ਹਰ ਪਰਿਵਾਰ ਦਾ ਮੈਂਬਰ ਪੂਰਾ ਸਹਿਯੋਗ ਦੇਵੇ ਆਪਣੇ ਬੱਚਿਆਂ ਨੂੰ ਦੇਖਦੇ ਹੋਏ, ਤਾਂ ਉਹ ਦਿਨ ਦੂਰ ਨਹੀਂ, ਜਲਦੀ ਜਲਦੀ ਨਸ਼ਾ ਖਤਮ ਖਤਮ ਕੀਤਾ ਜਾਊਗਾ।
ਇਹ ਅਵੇਅਰਨੈਸ ਪ੍ਰੋਗਰਾਮ ਦੇ ਤਹਿਤ ਲੋਕਾਂ ਦੇ ਵਿੱਚ ਬੈਠ ਕੇ ਗੱਲਾਂ ਬਾਤਾਂ ਕੀਤੀਆਂ, ਬੜਾ ਅੱਛਾ ਹੁੰਗਾਰਾ ਮਿਲਿਆ। ਹਰ ਕੋਈ ਇਸ ਗੱਲ ਨੂੰ ਸਮਝਦਾ ਹੈ ਕਿ ਅਸੀਂ ਕਿਹੋ ਜਿਹੇ ਵਿਰਸੇ ਦੇ ਲੋਕ ਹੈ, ਕਿਵੇਂ ਸਾਨੂੰ ਜਿਹੜੀਆਂ ਬਾਹਰਲੀਆਂ ਦੁਸ਼ਮਣ ਤਾਕਤਾਂ ਹੈ ਕਮਜ਼ੋਰ ਕਰਨ ਲਈ, ਚਾਹੇ ਅੱਤਵਾਦ, ਚਾਹੇ ਹੁਣ ਇਹ ਨਾਰਕੋ ਟੈਰੋਰਿਜ਼ਮ ਉਹਨਾਂ ਨੇ ਇੱਥੇ ਫੈਲਾਇਆ ਹੈ, ਲੇਕਿਨ ਇਸ ਚੀਜ਼ ਨੂੰ ਖਤਮ ਕਰਕੇ ਹੀ ਹਟਣਾ ਹੈ।
ਰੋਜ਼ ਨਿਊਜ਼ ਦੇਖਦੇ ਹਾਂ, ਕਿਤੇ ਨਾ ਕਿਤੇ ਕਲੇਸ਼ ਪਿਆ ਹੀ ਰਹਿੰਦਾ। ਰੋਜ਼ਾਨਾ ਅਸੀਂ ਦੇਖਦੇ ਹਾਂ ਉਹ ਮਾਵਾਂ ਦੇ ਪੁੱਤ ਜਿਹੜੇ ਅੱਜ ਅਜਾਈਂ ਚਲੇ ਗਏ, ਜਿਹੜੇ ਮਾਵਾਂ ਤੜਫਦੀਆਂ ਨੇ, ਉਹਨਾਂ ਦੇ ਉਹਨਾਂ ਨੂੰ ਦੇਖੋ ਦੇਖੋ ਜਿੱਥੋਂ ਤੱਕ ਮੇਰਾ ਅੰਦਾਜ਼ਾ ਮੇਰਾ ਅੰਦਾਜ਼ਾ ਤਾਂ ਇਹੀ ਆ ਵੀ ਜੇ ਹਰ ਪਰਿਵਾਰ ਦਾ ਮੈਂਬਰ ਪੂਰਾ ਸਹਿਯੋਗ ਦੇਵੇ ਆਪਣੇ ਬੱਚਿਆਂ ਨੂੰ ਦੇਖਦੇ ਹੋਏ, ਤਾਂ ਉਹ ਦਿਨ ਦੂਰ ਨਹੀਂ, ਜਲਦੀ ਜਲਦੀ ਨਸ਼ਾ ਖਤਮ ਖਤਮ ਕੀਤਾ ਜਾਊਗਾ ਔਰ ਹੋ ਜਲਦੀ ਹੋਊਗਾ, ਕਿਉਂਕਿ ਹਰ ਪਰਿਵਾਰ ਚਾਹੁੰਦਾ ਮੇਰੇ ਘਰ 'ਚ ਖੁਸ਼ਹਾਲੀ ਆਵੇ। ਪਰ ਅਸੀਂ ਕੀ ਦੇਖ ਰਹੇ ਹਾਂ, ਰੋਜ਼ ਨਿਊਜ਼ ਦੇਖਦੇ ਹਾਂ, ਕਿਤੇ ਨਾ ਕਿਤੇ ਕਲੇਸ਼ ਪਿਆ ਹੀ ਰਹਿੰਦਾ। ਰੋਜ਼ਾਨਾ ਅਸੀਂ ਦੇਖਦੇ ਹਾਂ ਉਹ ਮਾਵਾਂ ਦੇ ਪੁੱਤ ਜਿਹੜੇ ਅੱਜ ਅਜਾਈਂ ਚਲੇ ਗਏ, ਜਿਹੜੇ ਮਾਵਾਂ ਤੜਫਦੀਆਂ ਨੇ, ਉਹਨਾਂ ਦੇ ਉਹਨਾਂ ਨੂੰ ਦੇਖੋ ਦੇਖੋ ਉਹਨਾਂ ਨੂੰ ਦੇਖ ਕੇ ਤਰਸ ਆਉਂਦਾ ਮੈਨੂੰ ਵੀ ਇਹ ਮਾਂ ਕੀ ਕਰ ਰਹੀ ਆ। ਨੰਬਰ ਦੋ, ਹੁਣ ਇਕੱਲੇ ਇਕੱਲੇ ਨੇ, ਹਰ ਮਾਂ ਦਾ ਪੁੱਤ ਸੁੱਖਾਂ ਸੁੱਖ ਕੇ ਲਿਆਏ ਹੁੰਦੇ ਨੇ। ਅੱਗੇ ਹੁੰਦੇ ਸੀ ਦੋ ਦੋ ਚਾਰ ਚਾਰ ਹੁੰਦੇ ਸੀ, ਇੱਕ ਦੇ ਥੱਪੜ ਮਾਰਨਾ, ਬਾਕੀ ਨੂੰ ਸਮਝਾ ਲੈਣਾ, ਪਰ ਹੁਣ ਨਹੀਂ, ਇਕੱਲੇ ਇਕੱਲੇ ਨੇ। ਜੇ ਉਹ ਵੀ ਵਿਗੜ ਜਾਵੇ ਤਾਂ ਉਹ ਮਾਂ ਕੀ ਕਰੂਗੀ? ਉਹ ਮਾਂ ਬੇਸਹਾਰਾ ਹੋਊਗੀ, ਬੇਸਹਾਰਾ ਫਿਰ ਉਹ ਪ੍ਰਸ਼ਾਸਨ ਦਾ ਸਹਿਯੋਗ ਲਊਗੀ, ਪਬਲਿਕ ਦਾ ਸਹਿਯੋਗ ਲਊਗੀ, ਜਿਹਦੇ ਵਿੱਚ ਉਹ ਮਾਂ ਤੜਫਦੀ ਤੜਫਦੀ ਘਰੋਂ ਤਾਂ ਅਜਾਈ ਹੁੰਦੀ ਆ, ਤੁਹਾਡਾ ਪਰਿਵਾਰ ਪ੍ਰਤੀ ਵੀ ਖਤਮ ਹੋ ਜਾਂਦੀ ਆ। ਇਸ ਲਈ ਜੇ ਅਸੀਂ ਨਸ਼ਿਆਂ ਨੂੰ ਖਤਮ ਕਰੀਏ ਤਾਂ ਅਸੀਂ ਖੁਸ਼ਹਾਲੀ ਦੇ ਵੱਲ ਅੱਗੇ ਵੱਧ ਸਕਦੇ ਹਾਂ। ਪਰ punjab sarkar ਦਾ, ਭਗਵੰਤ ਮਾਨ ਜੀ ਦਾ ਅਸੀਂ ਧੰਨਵਾਦੀ ਹਾਂ ਜਿਹੜੀ ਇਹ ਲਹਿਰ ਚਲਾਈ ਆ। ਜਦ ਤੱਕ ਲਹਿਰ ਇਹ ਖਤਮ ਨਹੀਂ ਹੁੰਦੀ, ਜਦ ਤੱਕ ਉਹ ਸਾਹ ਨਾ ਲੈਣ, ਖਤਮ ਕਰਕੇ ਹੀ ਦਮ ਲੈਣ। ਧੰਨਵਾਦ ਜੀ।
ਸਾਡੇ ਮਾਨਯੋਗ ਡੀਆਈਜੀ ਮੈਮ ਨੀਲੰਬਰੀ ਵਿਜੇ ਜਗਦਲੇ, ਐਸਐਸਪੀ ਮੈਡਮ ਜੋਤੀ ਜਾਦਵ ਬੈਂਸ, ਐਸਐਸਪੀ police ਜ਼ਿਲ੍ਹਾ ਖੰਨਾ, ਇਹਨਾਂ ਦੀਆਂ ਹਦਾਇਤਾਂ ਤੇ ਅਵੇਅਰਨੈਸ ਡਰੱਗ ਅਬਿਊਜ਼ ਦੇ ਖਿਲਾਫ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ, ਇਹ ਉਸੇ ਲੜੀ ਦੇ ਵਿੱਚ ਅੱਜ ਅਸੀਂ ਡੀਐਸਪੀ ਸਰਦਾਰ ਤਰਲੋਚਨ ਸਿੰਘ ਹੁਣਾਂ ਦੀ ਮਦਦ ਦੇ ਨਾਲ ਇੱਥੇ ਤੁਹਾਡੇ ਚਾਹਲਾਂ ਪਿੰਡ ਦੇ ਵਿੱਚ ਇਹ ਅਵੇਅਰਨੈਸ ਪ੍ਰੋਗਰਾਮ ਦੇ ਤਹਿਤ ਲੋਕਾਂ ਦੇ ਵਿੱਚ ਬੈਠ ਕੇ ਗੱਲਾਂ ਬਾਤਾਂ ਕੀਤੀਆਂ, ਬੜਾ ਅੱਛਾ ਹੁੰਗਾਰਾ ਮਿਲਿਆ।
ਹਰ ਕੋਈ ਇਸ ਗੱਲ ਨੂੰ ਸਮਝਦਾ ਹੈ ਕਿ ਅਸੀਂ ਕਿਹੋ ਜਿਹੇ ਵਿਰਸੇ ਦੇ ਲੋਕ ਹੈ, ਕਿਵੇਂ ਸਾਨੂੰ ਜਿਹੜੀਆਂ ਬਾਹਰਲੀਆਂ ਦੁਸ਼ਮਣ ਤਾਕਤਾਂ ਹੈ ਕਮਜ਼ੋਰ ਕਰਨ ਲਈ, ਚਾਹੇ ਅੱਤਵਾਦ, ਚਾਹੇ ਹੁਣ ਇਹ ਨਾਰਕੋ ਟੈਰੋਰਿਜ਼ਮ ਉਹਨਾਂ ਨੇ ਇੱਥੇ ਫੈਲਾਇਆ ਹੈ, ਲੇਕਿਨ ਇਸ ਚੀਜ਼ ਨੂੰ ਖਤਮ ਕਰਕੇ ਹੀ ਹਟਣਾ ਹੈ। ਔਰ ਇਹ ਜਿਹੜਾ ਲਾਸਟ ਹੰਭਲਾ ਹੈ ਨਸ਼ੇ ਦੀ ਸਫਾਈ ਵਾਸਤੇ ਲੱਗਿਆ ਹੋਇਆ ਹੈ, ਉਹਦੇ ਵਿੱਚ ਬਹੁਤ ਅੱਛਾ ਸਹਿਯੋਗ ਮਿਲਿਆ ਹੈ ਔਰ ਇਹ ਸਭ ਨੇ ਯਕੀਨ ਵੀ ਦਿਵਾਇਆ ਹੈ ਕਿ ਇਸ ਮੁਹਿੰਮ ਦੇ ਵਿੱਚ ਇਹ ਸਾਡੇ ਨਾਲ ਹੈ ਤੇ police ਨੇ ਵੀ ਅਸੀਂ ਇਹਨਾਂ ਨੂੰ ਇਹ ਅਸ਼ੋਰੈਂਸ ਦਿੱਤੀ ਹੈ ਕਿ ਜਿਹੜੇ ਮਾੜੇ ਲੋਕ ਨੇ, ਜਿਹੜੇ ਉਹੋ ਜਿਹੇ ਤੰਤਰ ਨੇ, ਜਿਹੜੇ ਨਸ਼ਿਆਂ ਦੇ ਖਿਲਾਫ ਫੈਲਾ ਰਹੇ ਨੇ, ਨਸ਼ੇ ਵੇਚਦੇ ਨੇ, ਚਾਹੇ ਉਹ ਕਿਸੇ ਵੀ ਰੂਪ 'ਚ ਹੋਵੇ, ਚਾਹੇ ਚਿੱਟਾ ਹੋਵੇ, ਚਾਹੇ ਨਾਜਾਇਜ਼ ਸ਼ਰਾਬ ਦੀ ਵਿਕਰੀ ਹੋਵੇ, ਕਿਸੇ ਵੀ ਤਰ੍ਹਾਂ ਦਾ ਨਸ਼ਾ ਹੈ, ਅਗਰ ਉਹਨਾਂ ਬਾਰੇ ਕੋਈ ਇਤਲਾਹ ਮਿਲਦੀ ਹੈ ਤਾਂ ਤੁਰੰਤ ਸਾਨੂੰ ਉਹ ਇਤਲਾਹ ਦੇਣ। ਅਸੀਂ ਉਹਨਾਂ ਦੀ ਜਿਹੜੀ ਪਹਿਚਾਣ ਹੈ ਉਹਨੂੰ ਗੁਪਤ ਰੱਖਾਂਗੇ ਔਰ ਅਸੀਂ ਉਹਦੇ ਤੇ ਕਾਰਵਾਈ ਕਰਦੇ ਹੋਏ ਉਸ ਚੀਜ਼ ਨੂੰ ਖਤਮ ਕਰਾਂਗੇ। Thank you.